ਨਾਜਾਇਜ਼ ਸ਼ਰਾਬ ਤੇ ਸ਼ਰਾਬ ਕੱਢਣ ਵਾਲਾ ਸਮਾਨ ਪੁਲਿਸ ਨੇ ਬਰਾਮਦ ਕੀਤਾ ਹੈ ਤੇ ਦੋ ਬੰਦੇ ਗ੍ਰਿਫਤਾਰ ਕਰ ਲਏ ਨੇ। ਤਾਂ ਗੁਰਾਇਆ ਪੁਲਿਸ ਦੇ ਵੱਲੋਂ ਰੁੜਕਾ ਕਲਾਂ ਪਿੰਡ ਦੇ ਵਿੱਚ ਨਾਜਾਇਜ਼ ਸ਼ਰਾਬ ਦੇ ਨਾਲ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਐੱਸਐੱਚਓ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਇੱਥੇ ਦੋ ਬੰਦੇ ਜਿਹੜੇ ਨੇ ਫੜੇ ਗਏ ਨੇ, ਜਿਨ੍ਹਾਂ ਦੇ ਕੋਲੋਂ ਨਾਜਾਇਜ਼ ਸ਼ਰਾਬ ਤੇ ਸ਼ਰਾਬ ਬਣਾਉਣ ਵਾਲਾ ਸਮਾਨ ਵੀ ਬਰਾਮਦ ਹੋਇਆ। ਉਹਨਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਥੇ ਨਾਜਾਇਜ਼ ਸ਼ਰਾਬ ਬਣਾਉਣ ਤੇ ਵੇਚਣ ਦਾ ਧੰਦਾ ਹੁੰਦਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਘਰ ਦੇ ਵਿੱਚ ਛਾਪਾ ਮਾਰਿਆ ਤੇ ਇਸੇ ਦਰਮਿਆਨ ਪੂਰਨ ਸਿੰਘ ਤੇ ਨੱਥੂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਬਹਾਦਰ ਸਿੰਘ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਹਿਰਾਸਤ ਤੋਂ ਅਜੇ ਬਾਹਰ ਹੈ। ਪੁਲਿਸ ਨੇ 10,000 ਲੀਟਰ ਲਾਹਣ, 1 ਲੱਖ ਮਿਲੀਲੀਟਰ ਨਾਜਾਇਜ਼ ਸ਼ਰਾਬ, ਚਾਲੂ ਭੱਠੀ ਦੇ ਉਪਕਰਨ, ਇੱਕ ਗੈਸ ਸਿਲੰਡਰ ਤੇ ਹੋਰ ਸਮਾਨ ਬਰਾਮਦ ਕੀਤਾ। ਉਹਨਾਂ ਦਾ ਇਹ ਕਹਿਣਾ ਹੈ ਕਿ ਇੱਥੇ ਜਿਹੜੇ ਬੋਤਲਾਂ ਦੇ ਜ਼ਰੀਏ ਸ਼ਰਾਬ ਜਿਹੜੀ ਸੀ ਉਹ ਬਾਹਰ ਭੇਜੀ ਜਾਂਦੀ ਸੀ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਦੱਸਿਓ ਇਹ ਜਿਹੜੇ ਅੱਜ ਸ਼ਰਾਬ ਫੜੀ ਹੈ ਜੀ, ਕੀ ਮਾਮਲਾ ਸਾਰਾ?
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਤੇ ਡੀਐਸਪੀ ਫਿਲੌਰ ਸ਼੍ਰੀ ਭਰਤ ਮਸੀਹ ਜੀ, ਉਹਨਾਂ ਦੀ ਦੇਖ ਰੇਖ ਹੇਠ ਜਿਹੜੀਆਂ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਸੀ ਵੀ ਰੁੜਕਾ ਕਲਾਂ ਜਿਹੜਾ ਹੈਗਾ ਆ, ਉੱਥੇ ਸ਼ਰਾਬ ਦਾ ਜਿਹੜਾ ਧੰਦਾ ਚੱਲ ਰਿਹਾ ਔਰ ਸ਼ਰਾਬ ਘਰੇ ਕੱਢ ਕੇ ਜ਼ਹਿਰੀਲੀ ਸ਼ਰਾਬ ਤੇ ਜਿਹੜੇ ਉਹ ਗਾਹਕਾਂ ਨੂੰ ਵੇਚਦੇ ਨੇ। ਇਹ ਕਾਫੀ ਦਿਨਾਂ ਤੋਂ ਇਹਦੇ ਸੰਬੰਧ ਵੀ ਇਨਫੋਰਮੇਸ਼ਨ ਇਕੱਠੀ ਕਰ ਰਹੇ ਸੀਗੇ। ਰਾਤੀ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਅੱਜ ਇਹਨਾਂ ਨੇ ਇੱਕ ਵੱਡਾ ਪਤੀਲਾ ਟਾਈਪ, ਕੜਾਹਾ ਟਾਈਪ ਜਿਹੜਾ ਇੱਕ ਡਿਸਟਲਰੀ ਜਿਹੜੀ ਲਾਈ ਹੋਈ ਆ ਔਰ ਭਾਰੀ ਮਿਕਦਾਰ ਦੇ ਵਿੱਚ ਸ਼ਰਾਬ ਜਿਹੜੇ ਕੱਢ ਰਹੇ ਆ ਔਰ ਲਾਹਣ ਵੀ ਕਾਫੀ ਜ਼ਿਆਦਾ ਉੱਥੇ ਡਰੰਮ ਜਿਹੜੇ ਦੱਬੇ ਹੋਏ ਨੇ, ਉਹਨਾਂ ਵਿੱਚ ਲਾਹਣ ਵੀ ਤੁਹਾਨੂੰ ਕਾਫੀ ਜ਼ਿਆਦਾ ਮਿਕਦਾਰ 'ਚ ਜਿਹੜੀ ਮਿਲ ਸਕਦੀ ਆ। ਜੋ ਅਸੀਂ ਉਸ ਆਧਾਰ 'ਤੇ ਜਿਹੜਾ ਉੱਥੇ ਜਾ ਕੇ ਰੇਡ ਕੀਤਾ ਆ, ਜਦੋਂ ਅਸੀਂ ਗਏ ਤੇ ਜਾ ਕੇ ਵਾਕਿਆ ਹੀ ਜਿਹੜੀ ਉਹ ਭੱਠੀ ਚੱਲ ਰਹੀ ਸੀਗੀ ਔਰ ਸ਼ਰਾਬ ਜਿਹੜਾ ਕੱਢ ਰਿਹਾ ਸੀਗਾ ਸੁਖਦੇਵ ਸਿੰਘ ਪੁੱਤਰ ਪੂਰਨ ਸਿੰਘ, ਨਾਲ ਉਹਦਾ ਇੱਕ ਭਈਆ ਸੀਗਾ ਪ੍ਰਵਾਸੀ ਮਜ਼ਦੂਰ ਨੱਥੂ ਵਾਸੀ ਬਿਹਾਰ, ਉਹ ਕਾਫੀ ਦੇਰ ਤੋਂ ਇਹਨਾਂ ਦੇ ਨਾਲ ਹੀ ਰਹਿੰਦਾ ਉੱਥੇ। ਔਰ ਇਹਦੇ ਵਿੱਚ ਸਾਨੂੰ ਜਿਹੜਾ ਹੈਗਾ ਇੱਕ ਤਾਂ ਭੱਠੀ ਚੱਲਦੀ ਮਿਲੀ ਹੈ, ਦੂਜਾ ਸਾਨੂੰ ਚਾਰ ਡਰੰਮ ਜਿਹੜੇ ਦੱਬੇ ਹੋਏ ਸੀਗੇ ਜ਼ਮੀਨ ਦੇ ਵਿੱਚ, ਉੱਤੇ ਜਿਹੜਾ ਪਲਸਤਰ ਕੀਤਾ ਹੋਇਆ ਸੀ, ਜਦੋਂ ਕੋਈ ਪਤਾ ਨਹੀਂ ਲੱਗਦਾ ਕਿ ਥੱਲੇ ਡਰੰਮ ਦੱਬੇ ਹੋਏ ਨੇ। ਉਹ ਅਸੀਂ ਉੱਤੋਂ ਜਦੋਂ ਤੋੜਿਆ ਤੇ ਥੱਲੇ ਸਾਨੂੰ ਜਿਹੜੇ ਉਹ ਡਰੰਮ ਜਿਹੜੇ ਭਰੇ ਲਾਹਣ ਦੇ ਜਿਹੜੇ ਉਹ ਬਰਾਮਦ ਹੋਏ ਨੇ, ਜਿਸ ਸੰਬੰਧੀ ਅਸੀਂ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ। ਇੱਕ ਜਿਹੜਾ ਇਹਦੇ ਵਿੱਚੋਂ ਹੈਗਾ ਉਹ ਭੱਜਣ ਦੇ ਵਿੱਚ ਬਹਾਦਰ ਸਿੰਘ ਜਿਹੜਾ ਉਹ ਕਾਮਯਾਬ ਹੋ ਗਿਆ ਭੱਜਣ ਦੇ ਵਿੱਚ।
ਤੇ ਇੱਕ ਆ ਪਹਿਲੋਂ ਵੀ ਇਹਨਾਂ ਨੂੰ ਇੱਕ ਦੋ ਵਾਰੀ ਫੜਿਆ ਸੀਗਾ, ਪਰ ਇਹ ਧੰਦਾ ਕਰਨੋਂ ਹਟਦੇ ਨਹੀਂ ਗੇ। ਇਹ ਕਾਫੀ ਵਾਰ ਇਹਨਾਂ ਦੇ ਮੁਕੱਦਮੇ ਦਰਜ ਨੇ, ਤਕਰੀਬਨ 6 ਮੁਕੱਦਮੇ ਇੱਕ ਦਰਜ ਹੈ ਤੇ ਸੁਖਦੇਵ ਸਿੰਘ ਦੇ, ਬਹਾਦਰ ਸਿੰਘ ਦੇ 3 ਮੁਕੱਦਮੇ ਦਰਜ ਨੇ।
ਸਾਰੇ ਐਕਸਾਈਜ਼ ਦੇ ਹੀ ਸ਼ਰਾਬ ਦੇ ਹੀ ਆ?
ਇਹ ਸਾਰੇ ਐਕਸਾਈਜ਼ ਦੇ ਹੀ ਆ, ਟੋਟਲ ਮੁਕੱਦਮੇ ਜਿਹੜੇ ਐਕਸਾਈਜ਼ ਦੇ ਹੀ ਆ।
ਜਿਹੜੇ ਇਹ ਪਿਛਲੇ ਦਿਨਾਂ ਦੇ ਵਿੱਚ ਵੀ ਫੜੇ ਸੀ, ਇਹ ਉਹੀ ਪਰਿਵਾਰ ਹੈ ਜਾਂ ਇਹ ਹੋਰ ਹੈ ਜੀ?
ਉਹ ਇਹ ਜਿਹੜਾ ਪਹਿਲੋਂ ਫੜਿਆ ਸੀਗਾ, ਉਹ ਆਪਾਂ ਫੜਿਆ ਸੀਗਾ ਬਹਾਦਰ ਸਿੰਘ, ਇਹ ਉਹਦਾ ਸਕਾ ਭਰਾ ਬਹਾਦਰ ਸਿੰਘ ਦਾ। ਇਹ ਉਹਦੇ ਕੋਲੋਂ ਹੁਣ ਬਰਾਮਦੀ ਹੋਈ ਸਾਰੀ ਜਿਹੜੀ ਆ, ਉਹਦੇ ਕੋਲੋਂ ਵੀ ਇੰਨਾ ਹੀ ਸਮਾਨ ਉਹਦੇ ਕੋਲ ਬਰਾਮਦ ਹੋਇਆ ਸੀ ਕਾਫੀ ਮਿਕਦਾਰ ਦੇ ਵਿੱਚ।
ਉਹ ਹੁਣ ਫੇਰ ਉਹ ਫਰਾਰ ਹੈ ਜੀ ਹੁਣ?
ਹਾਂਜੀ, ਉਹ ਭੱਜਿਆ ਹੋਇਆ ਜੀ, ਉਹ ਭੱਜ ਗਿਆ।
ਇਹ ਬੇਲ ਤੇ ਆਏ ਹੋਏ ਸੀਗੇ ਜੀ ਪਹਿਲਾਂ ਜਦੋਂ ਫੜੇ ਸੀ?
ਹਾਂ, ਇਹ ਪਹਿਲੋਂ ਬੇਲ ਦੇ ਉੱਤੇ ਆਏ ਸੀਗੇ।
ਕਿੰਨੇ ਕੁ ਹੁਣ ਬਰਾਮਦਗੀ ਕਿੰਨੇ ਲੀਟਰ ਹੈ ਜੀ?
ਇਹਨਾਂ ਕੋਲੋਂ ਸਾਨੂੰ ਜਿਹੜੀ ਹੈਗੀ ਆ 10,000 ਲੀਟਰ ਜਿਹੜੀ ਆ ਉਹ ਲਾਹਣ ਬਰਾਮਦ ਹੋਈ ਆ ਤੇ 100 ਲੀਟਰ ਜਿਹੜੀ ਉਹ ਸ਼ਰਾਬ ਬਰਾਮਦ ਹੋਈ ਆ ਇਹਨਾਂ ਕੋਲੋਂ। ਤੇ ਜਿਹੜੀ ਇਹਨਾਂ ਨੇ ਭੱਠੀ ਲਾਈ ਹੋਈ ਸੀ, ਉਹ ਇੱਕ ਡਿਸਟਲਰੀ ਟਾਈਪ ਭੱਠੀ ਸੀ, ਕੋਈ ਛੋਟੀ ਭੱਠੀ ਨਹੀਂ ਹੈਗੀ ਜਾਂ ਜਿਹਦਾ ਆਪਾਂ ਘੜਾ ਪਾ ਕੇ ਲਾਉਂਦੇ ਜਾਂ ਛੋਟੇ ਭਾਂਡੇ ਵਾਲੀ। ਇਹ 50 ਮਤਲਬ ਕਿ ਕਾਫੀ ਵੱਡਾ ਜਿਹੜਾ ਹੈਗਾ ਪਤੀਲਾ, ਇਹ ਮੇਰੇ ਖਿਆਲ 5000 ਲੀਟਰ ਇਹਦੇ ਵਿੱਚ ਸ਼ਰਾਬ ਜਿਹੜੀ ਆ ਇੱਕ ਟਾਈਮ ਜਿਹੜੀ ਲਾਹਣ ਪੈ ਜਾਂਦੀ ਆ, ਉਹ ਤੋਂ ਸ਼ਰਾਬ ਨਿਕਲਦੀ ਆ।